ਆ ਪਿੱਛੇ ਆਟਮਾਂ ਲਾਈ ਜਾਂਦੀ ਹੈ। ਇਦਾਂ ਹੀ ਲੜੀ ਜਾਂਦੇ ਸੀਗੇ ਉਸ ਦਿਨ ਵੀ ਇਹੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਜਮਾ ਬੁਰਾ ਹਾਲ ਹੋਇਆ ਪਿਆ ਵਾ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਹਾਂ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਆਪਾਂ ਆਪਣੇ ਚੈਨਲ ਦਾ Vibe with chobbar ਤੋਂ ਆਪਾਂ ਕਰਤਾ ਨਾਮ ਚੇਂਜ Dharamsot vlogs. ਤੇ ਹੁਣ ਆਪਾਂ ਕਰਦੇ ਹਾਂ ਵਲੌਗ ਸ਼ੁਰੂ। ਅਵਾਰਾ ਪਸ਼ੂ ਫਿਰਦੇ ਰਹਿੰਦੇ ਆ ਇੱਥੇ ਤੇ ਉਹਨਾਂ ਨੇ ਆਪਣੀ ਗੱਡੀ ਦਾ ਕਰਤਾ ਕਾਫੀ ਨੁਕਸਾਨ ਤੇ ਗੱਡੀ ਆਪਾਂ ਖੜਾਈ ਆ ਆਰਓ ਵਾਲਿਆਂ ਦੇ ਘਰੇ। ਆ ਪਿੱਛੇ ਆਟਮਾਂ ਲਾਈ ਜਾਂਦੀ ਹੈ। ਤੇ ਬਾਹਲਾ ਮਨ ਜਿਹਾ ਦੁਖੀ ਬਾਹਲਾ ਮਨ ਜਿਹਾ ਦੁਖੀ ਹੋਇਆ, ਪਰ ਮਹੀਨਾ ਹੋ ਗਿਆ ਤੇ ਆਪਾਂ ਉਸ ਤੇ ਵਲੌਗ ਨਹੀਂ ਬਣਾਇਆ ਸੀਗਾ।
ਮਹੀਨੇ ਬਾਅਦ
ਮੈਂ ਕਿਹਾ ਚੱਲ ਛੱਡ, ਕੀ ਬਣਾਉਣਾ। ਤੇ ਅੱਜ ਸਾਡੇ ਕੋਲ ਅਸੀਂ ਗੱਡੀ ਅਫਸੋਸ ਕਰਦੇ ਗੱਡੀ ਦਾ।
ਅਸੀਂ ਗੱਡੀ ਦਾ ਅਫਸੋਸ ਕਰਦੇ ਸੀ ਮਹੀਨਾ।
ਤੇ ਹੁਣ ਕੱਲ੍ਹ ਪਰਸੋਂ ਤੱਕ ਨਾਮ ਹੋ ਜਾਣੀ ਹੈ ਗੱਡੀ ਤੇ ਫਿਰ ਉਸ ਤੋਂ ਬਾਅਦ ਸਹੀ ਕਰਵਾਵਾਂਗੇ, ਕਿਉਂਕਿ ਜਿਹਦੇ ਨਾਮ ਤੇ ਗੱਡੀ ਹੈਗੀ ਇੰਸ਼ੋਰੈਂਸ ਵੀ ਉਹਦੇ ਨਾਂ ਤੇ ਹੀ ਆਉਣਾ ਸੀਗਾ। ਤੇ ਉਹ ਹੈਗਾ ਬੰਦਾ ਹਿਸਾਰ ਦਾ, ਜਿਹਦੇ ਤੋਂ ਗੱਡੀ ਲਈ ਸੀਗੀ, ਜਿਹਦੇ ਨਾਮ ਤੇ ਗੱਡੀ ਹੈਗੀ ਆ। ਤੇ ਉਹ ਕਹਿੰਦੇ ਵੀ ਪੈਸੇ ਵੀ ਉਹਦੇ ਕੋਲ ਹੀ ਜਾਣਗੇ। ਤੇ ਫਿਰ ਮੈਂ ਕਿਹਾ ਚੱਲ ਆਪਦੇ ਨਾਂ ਤੇ ਕਰਵਾ ਕੇ ਫਿਰ ਇੰਸ਼ੋਰੈਂਸ ਕਲੇਮ ਕਰ ਲਾਂਗੇ। ਤੇ ਦਿਖਾਉਂਦੇ ਆ ਤੁਹਾਨੂੰ ਗੱਡੀ, ਤੇ ਬਣੇ ਰਹੋ ਵਲੌਗ ਦੇ ਨਾਲ ਤੇ ਕਰਦੇ ਹਾਂ ਵਲੌਗ ਆਪਾਂ ਅੱਗੇ ਸ਼ੁਰੂ।
ਉਹ ਵੇਲਾ
ਇੱਧਰ ਨਾਲ ਦੇ ਗੁਆਂਢੀ ਲੱਗੇ ਬੂਟਿਆਂ ਨੂੰ ਪਾਣੀ ਪਾਉਣ ਤੇ ਆ ਮਸਤੀ ਕਰੀ ਜਾਂਦਾ ਸੀਗਾ, ਹੁਣ ਉੱਠ ਖੜਿਆ ਵੇਖ ਕੇ ਪਤਾ ਨਹੀਂ ਕਿਹਨੂੰ। ਸ਼ਾਮੀ ਵਲੌਗ ਸ਼ੁਰੂ ਕੀਤਾ ਸੀ ਸੂਰਜ ਡੁੱਬਣ ਤੋਂ ਬਾਅਦ। ਹੁਣ ਆ ਚੂਹਾ ਲੱਭਦੀ ਫਿਰਦੀ ਐ। ਇੱਧਰ ਆ ਓਏ। ਲਓ ਜੀ, ਦੇਸੀ ਘਿਓ ਤਿਆਰ ਆ, ਘਰ ਦਾ ਬਣਾਇਆ ਹੋਇਆ।
ਕੀ ਪਾਣੀ ਪਾਣੀ ਥੱਲੇ,
ਪਾਣੀ ਪਾਣੀ ਥੱਲੇ ਤੇ ਘਿਓ ਘਿਓ ਉੱਪਰ, ਹਨਾ?
ਹੂੰ
ਥੋੜਾ ਜਿਹਾ ਬਣਿਆ ਨਾ।
ਉਹ ਫਿਰ ਪਹਿਲਾਂ ਕੱਢ ਲਿਆ ਸੀ ਨਾ, ਇਹ ਬਾਅਦ ਚ ਜਦੋਂ ਰਹਿ ਗਿਆ ਸੀ।
ਅੱਛਾ, ਠੀਕ ਹੈ।
ਗਰਮ ਪਾਣੀ ਵੀ ਨਹੀਂ ਹੋਣਾ ਹਨਾ ਹੁਣ, ਹੱਥ ਧੋਣਾ ਬਾਅਦ ਚੋਂ।
ਤੇ ਗਰਮ ਪਾਣੀ ਕਰ ਲੈ ਇੱਥੋਂ। ਐਦਾਂ ਹੀ ਲੜੀ ਜਾਂਦੇ ਸੀਗੇ ਉਸ ਦਿਨ ਵੀ ਇਹੀ ਸੇਮ। ਤੇ ਇੱਥੇ ਗੱਡੀ ਖੜੀ ਸੀ ਆਪਣੀ ਤੇ ਵਿੱਚ ਆ ਕੇ ਵੱਜੇ। ਮੈਡਮ ਦੇ ਨਾਲ ਰੀਲ ਬਣਾ ਲਿਆਂਦੀ ਹੈਂ, ਤੇ ਇਹਨੂੰ ਥੋੜਾ ਗੁਰੂ ਘਰ ਲੈ ਗਿਆ। ਤੇ ਆਪਣੀ ਅੱਜ ਮਹਾ ਸ਼ਿਵਰਾਤਰੀ ਸੀਗੀ, ਉੱਥੇ ਲੈ ਗਿਆ ਮੰਦਰ। ਕਹਿੰਦੀ ਮੈਨੂੰ ਬੁਲਾਉਂਦੇ ਨਹੀਂ ਪਏ ਅੱਜ ਤੁਸੀਂ। ਸੰਤਰਾ ਖਾਈਏ। ਮਹਾ ਸ਼ਿਵਰਾਤਰੀ ਤੋਂ ਯਾਦ ਆਇਆ, ਹੈਪੀ ਮਹਾ ਸ਼ਿਵਰਾਤਰੀ। ਆਪਣੇ ਕੀ ਹੁੰਦਾ ਅੱਗੇ?
ਮਹਾਦੇਵ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇੱਦਾਂ ਹੀ ਹੁੰਦਾ ਨਾ, ਸਾਰੇ ਖੁਸ਼ ਰਹੋ। ਜੈ ਮਾਤਾ ਦੀ, ਸੌਰੀ, ਜੈ ਸ਼ਿਵ ਭੋਲੇ।
ਅੱਛਾ ਜੈ। ਹਲੋ, ਲਿਬੜੇ ਪਏ ਆ ਆਪਾਂ, ਨਾਤੇ ਧੋਤੇ ਲਿਬੜ ਗਏ।
ਓਕੇ, ਖਾਓ ਖਾਓ।
ਤੁਹਾਨੂੰ ਗੱਲ ਦੱਸਾਂ ਇੱਕ?
ਦੱਸੋ।
ਪਤਾ ਕੀ ਹੋਇਆ?
ਹੂੰ
ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਹਨਾ, ਉਦੋਂ ਮੈਂ ਨਾ ਵਰਤ ਰੱਖਦੀ ਸੀ ਸੋਮਵਾਰ ਦੇ, ਹਮ, ਤੇ ਮੈਂ ਸੁਬਹ ਸੁਬਹ ਦਾਦੀ ਨੂੰ ਲੈ ਜਾਂਦੀ ਸੀ ਨਾਲ ਮੰਦਰ।
ਹੂੰ ਅੱਛਾ ਅੱਛਾ
ਹਮ, ਪਤਾ ਕੀ ਹੋਇਆ? ਤੇ ਉੱਥੇ ਜਦੋਂ ਸ਼ਿਵਲਿੰਗ ਤੇ ਲੱਸੀ ਪਾ ਕੇ ਮੈਂ ਮੱਥਾ ਟੇਕਣਾ ਨਾ, ਦਾਦੀ ਨੂੰ ਪਤਾ ਕੀ ਕਰਨਾ? ਕੋਲੇ ਬਹਿ ਕੇ ਨਾ ਐ ਸ਼ਿਵਲਿੰਗ ਆ ਨਾ ਜਿਵੇਂ
ਅੱਛਾ,
ਐ
ਫਿਰ
ਐ ਬਹਿ ਕੇ, ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਸ਼ਿਵਲਿੰਗ ਸ਼ਿਵਲਿੰਗ ਦੇ ਕੋਲੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਦਾਤਿਆ। ਲੋਕੀ ਲੋਕੀ ਸ਼ਿਵ ਭੋਲੇ ਨੂੰ ਧਿਆਨ ਦੇ।
ਚੱਲ ਬਾਬਾ ਤੇ ਬਾਬਾ ਹੀ ਏ। ਹੁਣ ਤੁਹਾਨੂੰ ਕਰਾਉਂਦੇ ਆ ਗੱਡੀ ਦੇ ਦਰਸ਼ਨ। ਗੱਡੀ ਦਾ ਬੁਰਾ ਹਾਲ ਹੋਇਆ ਪਿਆ, ਮੈਂ ਮਹੀਨਾ ਹੋ ਗਿਆ ਗੱਡੀ ਚਲਾ ਕੇ ਨਹੀਂ ਵੇਖੀ, ਬੈਟਰੀ ਵੀ ਡਾਊਨ ਹੋਈ ਪਈ ਆ। ਮੈਂ ਵਿੱਚ ਜੇ ਗਿਆ ਸੀ ਸਟਾਰਟ ਕਰਨ, ਬਟ ਸਟਾਰਟ ਹੋ ਨਹੀਂ ਰਹੀ ਸੀ, ਬੈਟਰੀ ਡਾਊਨ ਸੀਗੀ। ਤੇ ਬਸ ਪਰਸੋਂ ਚੌਥੇ ਤੱਕ ਨਾਮ ਹੋ ਜੂਗੀ ਗੱਡੀ, ਤੇ ਫਿਰ ਆਪਾਂ ਸੈੱਟ ਕਰਵਾਵਾਂਗੇ ਤੇ ਗੇੜੀ ਸ਼ੇੜੀ ਲਾਵਾਂਗੇ। ਬਹੁਤ ਟਾਈਮ ਹੋ ਗਿਆ ਮੈਂ ਚਲਾਈ ਨਹੀਂ ਗੱਡੀ। ਗੇਟ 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 ਬੰਦ ਹੈ, ਖੁਲਵਾਉਣਾ ਪੈਣਾ। ਤੇ ਆ ਰਹੀ ਆਪਣੀ ਗੱਡੀ, ਤੇ ਆ ਵੇਖੋ ਜਮਾਂ ਬੁਰਾ ਹਾਲ ਹੋਇਆ ਪਿਆ ਵਾ। ਇੱਕ ਆਹ ਡੈਂਟ ਗਿਆ ਤੇ ਲੈ ਕੇ ਭੰਨਤੀ ਸਾਰੀ, ਤੇ ਟਾਇਰ ਵੀ ਲੱਗਦਾ ਹਵਾ ਨਿਕਲ ਗਈ, ਤੇ ਆ ਬੰਪਰ ਵੀ ਤੋੜਤਾ ਸਾਰਾ, ਇਹਦੀ ਤਾਂ ਜਮਾਂ ਹੀ ਹਵਾ ਨਿਕਲ ਗਈ, ਹਵਾ ਵੀ ਭਰਨੀ ਪੈਣੀ ਆ। ਤੇ ਇੱਕ ਆਹ ਸਕ੍ਰੈਚ ਸਾਰਾ, ਬਹੁਤ ਜ਼ਿਆਦਾ ਬੁਰਾ ਹਾਲ ਕਰਤਾ ਗੱਡੀ ਦਾ। ਉਸੇ ਦਿਨ ਹੀ ਜਾਂ ਇੱਕ ਦਿਨ ਪਹਿਲਾਂ ਧੋ ਕੇ ਖੜਾਈ ਸੀ ਗੱਡੀ, ਤੇ ਅੰਦਰ ਸ਼ੀਸ਼ਾ ਟੁੱਟ ਗਿਆ ਨਾ, ਤੇ ਆ ਵੇਖੋ ਕੀ ਹਾਲ ਹੋਇਆ ਪਿਆ। ਜਲਦੀ ਜਲਦੀ ਸਹੀ ਹੋਵੇ ਗੱਡੀ, ਤੇ ਆਪਾਂ ਇਹਨੂੰ ਇੱਥੇ ਹੀ ਖੜਾ ਦਿਆ ਕਰਾਂਗੇ ਸਹੀ ਕਰਵਾ ਕੇ ਵੀ, ਮਾੜਾ ਸੇਫ ਰਹਿੰਦਾ ਵਾ ਜਗ੍ਹਾ। ਤੇ ਜਿਹਨੇ ਜਗ੍ਹਾ ਹੈਗੀ ਆ ਉਹ ਕਹਿੰਦੇ ਖੜਾ ਦਿਆ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਚਾਬੀ ਮੈਂ ਲੈ ਕੇ ਨਹੀਂ ਆਇਆ ਤੇ ਫਰੰਟ ਸ਼ੀਸ਼ ਫਰੰਟ ਸੀਟ ਤੇ ਵੀ ਕੱਚ ਖਿਲ ਰਿਹਾ ਸਾਰਾ। ਉਹ ਵੇਖੋ ਸਾਰਾ। ਇੱਥੋਂ ਤਾਂ ਮੈਂ ਆਪਣੀ ਡਰਾਈਵਰ ਸੀਟ ਤੋਂ ਤਾਂ ਸਾਫ਼ ਕਰਤਾ ਸੀ, ਕਿਉਂਕਿ ਮੈਂ ਗੱਡੀ ਉੱਥੋਂ ਚਲਾ ਕੇ ਇੱਥੇ ਲੈ ਕੇ ਆਇਆ ਸੀਗਾ। ਬਸ ਇਹਨੂੰ ਤਿੰਨ ਚਾਰ ਦਿਨਾਂ ਤੱਕ ਕਰਾਉਂਦੇ ਆ ਸਹੀ, ਜੇ ਹੋਪ ਬਈ ਉਦੋਂ ਤੱਕ ਨਾਮ ਹੋ ਜੇ ਤਾਂ ਇੰਸ਼ੋਰੈਂਸ ਤੇ ਕਵਰ ਹੋ ਹੀ ਜਾਊਗਾ ਸਾਰਾ। ਅਵਾਰਾ ਪਸ਼ੂ ਜੇ ਹੋਈ ਬਾਹਲੇ ਪਏ ਇੱਕ ਤਾਂ। ਇਹ ਹਾਲ ਸੀਗਾ ਗੱਡੀ ਦਾ ਤੇ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਾ ਜੀ ਜਦੋਂ ਮਤਲਬ ਕਿ ਮੈਂ ਤਾਂ ਆਫਿਸ ਦੇ ਵਿੱਚ ਸੀਗਾ, ਮੈਨੂੰ ਵਾਈਫ ਨੇ ਫੋਨ ਕੀਤਾ ਸਿੰਮੂ ਨੇ ਕਿ ਗੱਡੀ ਆਪਣੀ ਅਵਾਰਾ ਪਸ਼ੂ ਸੀਗੇ ਜਿਹੜੇ ਲੜੀ ਜਾਂਦੇ ਸੀਗੇ ਤੇ ਭੰਨ ਗਏ ਸਾਰੀ। ਮੈਂ ਕਿਤੇ ਵੈਸੇ ਮਜ਼ਾਕ ਕਰਦੇ ਹੋਣੇ ਆ, ਬਟ ਜਦੋਂ ਮੈਂ ਆ ਕੇ ਵੇਖਿਆ, ਪਹਿਲਾਂ ਉਹਨੇ ਫੋਟੋ ਭੇਜਤੀਆਂ ਸੀਗੀਆਂ, ਬਟ ਬਹੁਤ ਜ਼ਿਆਦਾ ਮਨ ਦੁਖੀ ਹੋਇਆ ਸੀਗਾ ਤੇ ਮੈਂ ਕਿਹਾ ਚੱਲ ਇਸ ਚੀਜ਼ ਤੇ ਵਲੌਗ ਬਣਾ ਹੀ ਲੈਂਦੇ ਆ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ। ਕੀ ਹੋਇਆ ਹੈ ਪੁੱਤ ਓਏ? ਉਧਰ ਡੈਡੀ ਪਤਾ ਨਹੀਂ ਕੀ ਪਾ ਰਹੇ ਇਹਨਾਂ ਨੂੰ, ਮੈਗੀ ਭੌਂਕੀ ਜਾਂਦੀ ਆ, ਖਾਂਦੇ ਪਾਈ ਜਾਂਦੇ ਆ ਜਿਹੜੀ ਤਾਈਆਂ ਭੌਂਕੀ ਜਾਂਦੀ ਆ। ਹਾਂਜੀ ਮੈਡਮ ਜੀ ਬੈਠੇ ਰੀਲਾਂ ਵਿੱਚ ਖੁੱਬੇ ਪਏ ਆ ਪੂਰੇ। ਲਓ ਜੀ, ਇਹ ਵਾਲਾ ਵਲੌਗ ਆਪਣਾ ਇੰਨਾ ਕੁ ਤੇ ਮਿਲਦਾ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਗੁੱਡ ਨਾਈਟ, ਗੁੱਡ ਮਾਰਨਿੰਗ ਤੇ ਗੁੱਡ ਆਫਟਰਨੂਨ, ਜਿਹੜਾ ਜਦੋਂ ਵੀ ਦੇਖ ਰਿਹਾ। ਤੇ ਮਿਲਦਾ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। Bye bye bye.